ਸ਼੍ਰੀ ਹਰਕਰਨਪ੍ਰੀਤ ਸਿੰਘ ਖੱਕ ਜੀ ਐਸਐਸਪੀ ਸਾਹਿਬ ਬਿਹਾਰੀ ਜੰਦਰ ਇਹ ਵੱਲੋਂ ਨਸ਼ਾ ਵਿਰੋਧ ਤੇ ਮਾੜੇ ਅਨਸਰਾਂ ਵਿਰੋਧ ਮਹਿਮ ਚਲਾਈ ਗਈ ਆ ਇਸ ਨੂੰ ਬਹੁਤ ਸਫਲਤਾ ਮਿਲੀ ਜਦੋਂ ਆਪਰੇਸ਼ਨ ਕੀਤਾ ਗਿਆ ਮਾੜੇ ਅਨਸਰਾਂ ਦੇ ਵਿਰੁੱਧ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਲੋਰੋ ਤੇ ਉਹਦੀ ਟੀਮ ਵੱਲੋਂ ਜਿਹਦੇ ਚ ਪੰਜ ਮੈਂਬਰੀ ਗਰੋ ਜਿਹੜਾ ਸੀ ਪੈਟਰੋਲ ਪੰਪ ਤੇ ਹੋਰ ਲਟਕੋਹਾਨ ਦੀ ਯੋਜਨਾ ਬਣਾ ਰਿਆ ਸੀ ਇਹਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਚਾਰ ਜਿਹੜੇ ਮੋਬਾਈਲ ਬਰਾਮਦ ਕੀਤੇ ਗਏ ਨੇ ਜਿਹੜੇ ਕਿ ਇਹਨਾਂ ਨੇ ਅ ਕੁਝ ਲੇਡੀਆਂ ਕੋਲੋਂ ਹੋਏ ਸੀ ਤੇ ਹਾਈਵੇ ਤੇ ਕੁਝ ਕ੍ਰਾਈਮ ਕਰਦੇ ਸੀ ਉੱਥੋਂ ਇਹਨਾਂ ਨੇ ਇਹ ਖੋਹ ਕੀਤੀ ਸੀ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈਗਾ ਇਹਨਾਂ ਦੇ ਵਿੱਚ ਜਿਹੜੇ ਪਿਸ਼ੋਕੜ ਇਹਨਾਂ ਦੇ ਕਰੀਬ 7 ਮਕਦਮੇ ਇਹਨਾਂ ਦੇ ਉੱਤੇ ਦਰਜ ਨੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਜੀ ਤੇ ਇਹਨਾਂ ਦਾ ਪੁਲਿਸਮੈਂਟ ਲੈ ਰਹੇ ਆਂ ਉਦੇ ਵਿੱਚ ਅਸੀਂ ਇਹਨਾਂ ਦਾ ਬਾਰੇ ਹੋਰ ਪੁਸ਼ਕਿਸ਼ ਕਰਾਂਗੇ ਇਹ ਨਸ਼ੇ ਦੇ ਆਦੀ ਕਿੰਨਾਂ ਨੇ ਇਹਨਾਂ ਚ ਇੱਕ ਦੋ ਮੈਂਬਰ ਹੈਗੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੈਗੇ ਨੇ ਉਹਨਾਂ ਦੇ ਬਾਰੇ ਅਸੀਂ ਜਿਹੜਾ ਅਸੀਂ ਉਹ ਟੈਸਟ ਕਰਾ ਰਹੇ ਹਾਂ ਉਹਨਾਂ ਦਾ ਨਾਰਕੋਟਿਕ ਫਿਰ ਉਸ ਤੋਂ ਬਾਅਦ ਪੁਰਾਣੇ ਮੁਕੱਦਮੇ ਇਹਨਾਂ ਤੇ ਸੱਤ ਮੁਕੱਦਮੇ ਜਿਹੜੇ ਪੁਰਾਣੇ ਦਰਜ ਨੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਪੰਜਾਂ ਮੈਂਬਰੀ ਕਰੋ ਦੇ ਵਿੱਚੋਂ ਇੱਕ ਪੁਰਾਣਾ ਪੀਓ ਸੀ ਉਹਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਇਹ ਸਾਰੇ ਹੀ ਜਿਹੜੇ ਆ ਇਹ ਮਾੜੇ ਜਿਹੜੇ ਸੀ ਲੁੱਟਖੋਹਾਂ ਵਾਲੇ ਨਾਲ ਸੰਬੰਧ ਰੱਖਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਕਰਦੇ ਸੀ ਇਹਨਾਂ ਨੂੰ ਕਾਬੂ ਕਰਨ ਦੇ ਨਾਲ ਜਿਹੜਾ ਸਾਡਾ ਇਹ ਇਸ ਮਹੀਨੇ ਦੇ ਵਿੱਚ ਇਹ ਸਾਡਾ 5ਵਾਂ ਗੈਂਗ ਹੈਗਾ ਜਿਹੜਾ ਫੋਰ ਪੁਲਿਸ ਵੱਲੋਂ ਅਸੀਂ ਹਾਈਵੇ ਕ੍ਰਾਈਮ ਨਾਲ ਸੰਬੰਧਿਤ ਜਿਹੜੇ ਹੈ ਇਹ ਕਾਬੂ ਕੀਤੇ ਨੇ ਜਿਹੜਾ ਮੋਟਰਸਾਈਕਲ ਇਹਨਾਂ ਦੇ ਦਿੱਤੋ ਇਹਨਾਂ ਦੇ ਦਿੱਤੋ ਇਹ ਮੋਟਰਸਾਈਕਲ ਇਹਨਾਂ ਨੇ ਇੱਕ ਲੋਕਲ ਖੋਇਆ ਸੀ ਤੇ ਬਾਕੀ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਉਹ ਇਸ ਦੌਰਾਨੇ ਰਿਮਾਂਡ ਇਹਨਾਂ ਤੋਂ ਪੁਸ਼ਕਿਸ਼ ਕਰਕੇ ਸਾਹਮਣੇ ਕਰਾਂਗੇ ਇਹਨਾਂ ਦੇ ਹੋਰ ਵੀ ਸਾਥੀ ਵੀ ਲੈ ਹੀ ਹਨ ਇਹ ਪੰਜ ਸਾਥੀ ਨੇ ਇਹਨਾਂ ਦੇ ਹੋਰ ਵੀ ਸਾਥੀ ਜਿਹੜੇ ਆ ਕੋਈ ਚੋਰੀਆਂ ਵਾਲੇ ਉਹਨਾਂ ਬਾਰੇ ਕਲੀਅਰ ਕੀਤਾ ਜਾਵੇਗਾ ਵੀ ਹੋਰ ਵੀ ਕਿਸੇ ਨਾਲੇ ਮਿਲ ਕੇ ਕੰਮ ਕਰਦੇ ਸੀ ਕਿਨੇ ਕਰਦੇ ਸੀ ਕਿਥੋਂ ਚੋਰੀ ਕਰਦੇ ਕਿਥੋਂ ਵੇਚਦੇ ਕਿਹੜਾ ਕਿਹੜਾ ਏਰੀਆਜ ਵਾਰਦਾਤਾਂ ਕੀਤੀਆਂ ਮੋਸਟਲੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ 10 ਵਾਰਦਾਤਾਂ ਬਣੀਆਂ ਨੇ ਇਹ 10 ਵਾਰਦਾਤਾਂ ਜਿਹੜੀਆਂ ਇਹਨਾਂ ਨੇ ਗੁਰਾਇਆ ਤੇ ਲੁਧਿਆਣਾ ਦੇ ਏਰੀਆ ਤੇ ਫਲੋਰ ਦੇ ਰੀਡ ਵਿੱਚ ਕੀਤੀਆਂ ਨੇ ਸਰ ਇੱਕ ਨਸ਼ੀਲੇ ਪਦਾਰਥ ਦੇ ਵਿੱਚ ਕਾਬੂ ਕੀਤੇ ਕੀ ਕਹਿਣਾ ਚਾਹੁੰਦਾ ਹੈ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਫਲੋਰ ਪੁਲਿਸ ਨੂੰ ਸਲਿਸ ਬਲਤਾ ਸੁਲੋਈ ਜੱਟ ਸਾਡੇ ਐਸਐਸਪੀ ਜਿਲੰਦਰ ਦੇਆਤੀ ਸਰਦਾਰ ਹਲਕ ਮਨਪ੍ਰੀਤ ਸਿੰਘ ਖੱਖ ਜਿਹੜੇ ਹਾਜ਼ਰ ਹਾਜ਼ਰਤਾ ਤੇ ਅਤੇ ਸਾਡੇ ਡੀਐਸਪੀ ਫਲੋਰ ਸਰਵਨ ਸਿੰਘ ਜੀ ਬਲ ਜੀ ਦੀ ਨਿਗਰਾਨੀ ਹੈ ਇੱਥੇ ਫਲੋਰ ਪੁਲਿਸ ਨੇ ਦੋ ਮੜੇ ਅਨਸਰ ਨਵਦੀਪ ਕੁਮਾਰ ਤੇ ਮਨਪ੍ਰੀਤ ਚੋਕੜਿਆ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 135 ਨਸ਼ੀਲੀ ਗੋਲੀਆਂ ਐਟੀਜ਼ੋਲਮ ਅਤੇ ਐਰਪ੍ਰਾਜ਼ੋਲਮ ਦੀ ਬਰਾਮਦ ਕੀਤੀਆਂ ਜੋ ਕਿ ਵੱਖ-ਵੱਖ ਪੁਆਇੰਟਾਂ ਤੋਂ ਲੁਧਿਆਣੇ ਅਤੇ ਹਰਿਆਣੇ ਅਤੇ ਯੂਪੀ ਦੇ ਪਾਸੋਂ ਖਰੀਦ ਕਰਕੇ ਲਿਆਂਦੇ ਸੀਗੇ ਤੇ ਇਹਨਾਂ ਦੀ ਪਿਛੋਕੜ ਇੰਦਾ ਹੈ ਇਹ ਹਜੇ ਨਸ਼ੇ ਦੀ ਅਦਾਲਤ ਦਾ ਅਚੇ ਹੀ ਉੱਤਰੀ ਸੀਗੇ ਜਿਸ ਕਰਕੇ ਇਹ ਰਾਉਂਡਪ ਨਹੀਂ ਹੋਏ ਸੀਗੇ ਤੇ ਇਹਨਾਂ ਖਿਲਾਫ ਮੁਕੱਦਮਾ ਨੰਬਰ 34022 ਕਾਟ ਪੁਛਸੀ ਐਨਡੀਪੀ ਸੈਕਟ ਦਾ ਰਜਿਸਟਰ ਕੀਤਾ ਹੈ ਇਹ ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਅੱਜ ਪੇਸ਼ਦਲਦ ਕਰਕੇ ਰਿਹਾਟ ਹਸਲ ਕਰਾ ਇਹ ਜਣੇ ਇਹ ਦੋ ਜਣੇ ਆ ਜੀ ਕਿੱਥੋਂ ਲਿਆਉਂਦੇ ਸੀ ਇਹ ਲੁਧਿਆਣੇ ਅਤੇ ਹਰਿਆਣੇ ਵਾਲੇ ਪਾਸਿਓਂ ਨਾ ਤੇ ਯੂਪੀ ਦੇ ਵੀ ਕਿਸੇ ਪਾਸਿਓਂ ਤੋਂ ਖਰੀਦ ਕਰਕੇ ਲਿਆਉਂਦੇ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਆਪ ਵੀ ਨਸ਼ੇ ਦੇ ਆਦਤ ਇਹਨਾਂ ਦੇ ਇਹ ਚਕਲੀਅਰ ਕਰਾਂਗੇ